ਬਣਾ ਕੇ ਦੁਕਾਨ ਮਾਲਕ ਤੇ ਲਗਾਏ ਜਲੀਲ ਕਰਨ ਦੇ ਦੋਸ਼ ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਗੁਰਦਾਸਪੁਰ ਦੇ ਪਿੰਡ ਬਬਿਹਾਲੀ ਵਿੱਚ ਇੱਕ ਨੌਜਵਾਨ ਨੇ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਗਾਲੀ ਕਲੋਚ ਅਤੇ ਜਲੀਲ ਕਰਨ ਤੋਂ ਬਾਅਦ ਦੁਖੀ ਹੋ ਕੇ ਬਬਿਹਾਲੀ ਨਹਿਰ ਵਿੱਚ ਛਾਲ ਮਾਰ ਦਿੱਤੀ ਨਹਿਰ ਵਿੱਚ ਛਾਲ ਮਾਰਨ ਤੋਂ ਪਹਿਲਾਂ ਨੌਜਵਾਨ ਨੇ ਨਹਿਰ ਦੇ ਕੰਢੇ ਖਲੋ ਕੇ ਇੱਕ ਵੀਡੀਓ ਵੀ ਬਣਾਈ ਹੈ ਤੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ केज स्वीटोस ने इस घटना दी जिम्मेदार पेंट दी उस व्यक्ति ਨੂੰ ਫੈਲਾਇਆ ਹੈ ਜਿਸ ਦੀ ਦੁਕਾਨ ਤੇ ਉਹ ਕੰਮ ਕਰਦਾ ਸੀ ਉੱਥੇ ਹੀ ਛਲਾਮ ਮਾਰਨ ਵਾਲੇ ਨੌਜਵਾਨ ਦੀ ਪਛਾਣ ਰਣਜੀਤ ਸਿੰਘ ਉਰਫ ਰਾਣਾ ਵਾਸੀ ਬੱਬੇਹਾਲੀ ਦੇ ਤੌਰ ਤੇ ਹੋਈ ਹੈ ਗੋਤਾ ਖੋਰਾ ਵੱਲੋਂ ਨਿਰਵਿਚ ਨੌਜਵਾਨ ਦੀ ਪਾਲ ਕੀਤੀ ਜਾ ਰਹੀ ਹੈ ਵੀ ਰੇਖਾ ਲਕੀਰ ਚਾਲਾਂ ਲਗਾਉਣ ਵਾਲੇ ਨੌਜਵਾਨ ਰਣਜੀਤ ਸਿੰਘ ਦੇ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਨੌਜਵਾਨ ਰਣਜੀਤ ਸਿੰਘ ਉਮਰ 19 ਸਾਲ ਪਿੰਡ ਦੇ ਹੀ ਇੱਕ ਵਿਅਕਤੀ ਦੀ ਦੁਕਾਨ ਤੇ ਸਪੀਕਰ ਆਦੇ ਲਗਾਉਂਦਾ ਕੰਮ ਕਰਦਾ ਸੀ ਬੀਤੇ ਦਿਨ ਦੁਕਾਨ ਮਾਲਕ ਵੱਲੋਂ ਛੋਟੀ ਜਹੀ ਗੱਲ ਨੂੰ ਲੈ ਕੇ ਉਸਦੇ ਨਾਲ ਗਾਲੀ ਕਲੋਚ ਕੀਤਾ ਗਿਆ ਤੇ ਉਸ ਨੂੰ ਕਾਫੀ ਚਲੀ ਕੀਤਾ ਗਿਆ ਜਿਸ ਕਰ ਰਣਜੀਤ ਕਾਫੀ ਪਰੇਸ਼ਾਨ ਚੜ੍ਹ ਰਿਹਾ ਸੀ ਜਿਸ ਦਿਨ ਚਾਲਦੇ ਬੀਤੀ ਰਾਤਸ तीन बजे दे करीब उसने नए में चिलंग लगा देती उसकी स्कूटरी नए दिन ही मिली है उन्होंने मांग कीती की थी कि रणदीप की मौत के जिम्मेदार व्यक्ति खिलाफ बंदी कानूनी कार्रवाई की थी जाए बस कर में वीडियो ਹਾਣੇ ਤੱਕ ਪਹੁੰਚਾਈ ਤਿੰਨ ਚਾਰ ਮਿੰਟ ਗਾਣਾ ਗਰਦਾ ਰਿਹਾ ਸਾਨੂੰ ਇੱਕ ਗੱਲ ਨਹੀਂ ਗੱਡੀ ਮੇਰੇ ਹੱਥੀਂ ਵੀ ਪਿਆ ਬੇਨਿਸ਼ਾਨ ਨੇ ਗਾਣਾ ਗੱਡਿਆ ਮਾਮਾ ਭੈਣਾ ਦੀ ਉਹ ਵੀ ਗਨਦਿਆ ਗੰਦਿਆ ਮਿਲੂ ਕਹਿੰਦਾ ਪਾਲੇ ਇਹ ਸਭ ਮੇਰੇ ਤੇ ਇੱਕ ਹੋਰ ਭੇਜੂ ਕੋਈ ਚੱਕਰ ਨਹੀਂ ਉਹਨੂੰ ਦੱਸ ਦਿਓ ਫਿਰ ਇਹ ਅਭੀ ਕੇਸ ਫਿਰ ਪੈ ਗਿਆ ਉਹਦੇ ਤੇ ਬਾਕੀ ਆਪਾਂ ਮੈਨੂੰ ਬਾਬੇ ਬਿਨਾ ਮਤਲਬ ਨੂੰ ਹੋ ਨਹੀਂ ਕੋ ਦੇਣਾ ਬਾਕੀ ਹੋਰ ਕੋਈ ਟੈਨਸ਼ਨ ਨਹੀਂ ਹੈਗੀ ਬਾਬੇ ਦੀ ਬਹੁਤ ਕਿਰਪਾ ਕੰਮ ਬਹੁਤ ਵਧੀਆ ਚੱਲਦਾ ਹੈ ਕੋ ਦੇਣਾ ਵਾ ਲੈਣਾ ਯਸੋ ਕੋ ਜਿੰਨਿਆਂ ਕੋ ਵੀ ਲੈਣਾ ਬਸ ਇੱਕ ਐਸੀ ਵਾਰੇ ਦਾ 5000 ਦੇਣਾ ਵਾ ਮੇਰੇ ਮਾਪੇ ਬਹੁਤ ਧਿਆਨ ਰੱਖਿਓ ਬਾਕੀ ਹੋਰ ਨਾ ਕਿ ਬਹੁਤ ਵਧੀਆ ਸਰਦਾ ਹੀ ਕੰਮ ਬਬੇ ਦੀ ਕਿਰਪਾ ਹੈ ਨਾ ਕਿਦਾ ਕੋਈ ਦੇਣਾ ਬਸ ਇਸੇ ਵਾਲੇ ਦੇ ਜਿਹੜਾ ਪੰਜ ਦੇਣਾ ਉਹ ਹੀ ਦੇਣਾ ਵਾ ਲਵ ਯੂ ਬਈ ਸਾਰੇ ਜਾਨ ਹੈਨ ਉਹ ਚੱਲਣਾ ਆ ਪਾਣੀ ਹੈ ਨਿਕਾਲੀ ਚਾਹ ਤਨ ਕਿਨ ਦੇ ਲੇ ਆਂ ਪਰੇ ਕਰਿਆ ਨਾ ਉੱਥੇ ਲੱਗ ਚਲਦੋ ਨਾ ਤੌ ਕਰਕੇ ਆ ਤਨਾਏ ਹੋਈ ਵੀ ਉਹ ਦੁਕਾਨ ਤੇ ਕੱਲਾ ਹੀ ਤੇ ਨਿਸ਼ਾਨ ਸਿੱਨੇ ਲਾਗੋ ਆ ਕੇ ਦਬਕਾ ਮਾਰਿਆ ਨੂੰ ਪ੍ਰੈਸ਼ਰ ਪਾ ਮੜਾ ਨਿਆਣਾ ਆ ਗਾਂ ਕੱਡੀਆਂ ਗਾਂ ਕੱਡੀਆਂ ਮੰੰਦਾ ਚੰਗਾ ਬੇਟਾ ਦਾ ਕੀ ਨਾਂ ਬਾਈ ਨਿਸ਼ਾਨ ਉਹਦਾ ਹਰਨਦੇਵ ਸਿੰਘ ਕੀ ਕੰਮ ਕਰਦਾ ਸੀ ਹਰਨਦੇਵ ਹਾ ਡੱਕ ਡਫਲ ਹੁੰਦਾ ਗੱਡੀਆਂ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਹੈ ਦੇਖੀ ਇਹ ਘਟਨਾ ਵਾਪਰੀ ਸੀ ਕਿੰਨੇ ਕੀ ਕਿਆ ਉਹਨੂੰ ਉਹ ਲੱਗੇ ਉਹ ਦੁਕਾਨ ਆ ਉਹਦੀ ਨਿਸ਼ਾਨ ਸਾਹਿਬ ਦੇ ਮੋਦੀ ਖਾਨੇ ਦੀ ਬਾਕੀ ਸਾਰੇ ਬੰਦੇ ਆ ਬੰਦ ਬੰਦ ਕਰਕੇ ਆ ਗਏ ਤੇ ਇਕੱਲਾ ਸੀ ਤੇ ਉਹਨੇ ਆ ਕੇ ਪ੍ਰੈਸ਼ਰ ਪਾਇਆ ਗਾਂ ਗੋਆਂ ਕੱਡੀਆਂ ਮੰੰਦੀ ਚੰਗੇ ਬੋਲਿਆ ਉਹਨੂੰ ਮੰੰਦਾ ਚੰਗਾ ਉਹ ਮਨੇ ਹਾਨੂੰ ਦੱਸਿਆ ਨਹੀਂ ਉਹ ਨਾਰੇ ਪੈ ਗਿਆ ਰਹਿੰਦਾ ਕਿੰਨੇ ਵਜੇ ਦੀ ਘੰਣਾ ਹੈ ਰਾਤ ਦੇ ਨਾਰੇ ਪੈਣ ਦਾ 6:30 9:00 ਦੱਸ ਦੇ 10:00 ਦੀ ਸ਼ਬਦ 10:00 ਫਿਰ ਮਾਗੋ ਇਹਨਾਂ ਕਿਉਂ ਨਹੀਂ ਨਸ਼ਾ ਫਾਨ ਮਿਲਣਾ ਚਾਹੀਦਾ ਦੱਸ ਨਾ ਕੀ ਅਰਨਦੀਪ ਸਿੰਘ ਸਪੀਕਰ ਢੀ ਜੇ ਲੁੰਦਾ ਹੀ ਗੱਡੀਆਂ ਦੇ ਵਿੱਚ ਕੀ ਕੋਈ ਘਟਨਾ ਵਾਪਰੀ ਹੈ ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਹਾ ਹੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਕਿ ਉਹਨੇ ਗਾਲਾਂ ਮਾਰੀਆਂ ਚੰਗੀਆਂ ਬਹੁਤ ਜ਼ਿਆਦਾ ਕੱਢੀਆਂ ਵਾ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਤੇ ਨਿਸ਼ਾਨ ਸਿੰਘ ਨਿਸ਼ਾਨ ਸਿੰਘ ਨਾ ਉੱਥੇ ਰਹਿੰਦੇ ਨੇ ਆਂਦੇ ਅੱਡੇ ਤੇ ਇਹ ਸਾਨੂੰ ਕਹੇ ਗੱਲ ਦਾ ਪਤਾ ਨਹੀਂ ਆ ਦੇ ਕਾਦੇ ਪਤਾ ਹੀ ਨਹੀਂ ਸਾਨੂੰ ਜੇ ਇਹ ਗੱਲ ਦਾ ਪਤਾ ਹੁੰਦਾਹੀਂ ਜਾਣ ਨਾ ਦਿੰਦੇ ਪਰ ਉਹ ਸਿਆਣਾ ਬਿਆਣਾ ਬੰਦਾ ਉਹਨੇ ਨਮੋਸ਼ੀ ਖਾਦੀ ਆ ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇਸ਼ਾਲ ਮਰ ਦੇਣੀ ਆ ਮੈਂ ਮਰ ਜਾਣਾ ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ ਰਾਤ ਇਹੀਂ ਸਾਰੇ ਦੌੜੇ ਆ ਕਿੰਨੇ ਵਜੇ ਘਟਣਾ ਚੁਹੀਏ ਇਹ ਸਾਡੇ ਕੋ 10 ਪਾਉਣੇ 11 ਇਨੇ ਕਹਿਆ ਆ ਇਨਾ ਚੰਗਾ ਤੇ ਕਿਹਨੂੰ ਕਦੀ ਗਾਲ ਵੀ ਕੱਢਣ ਦਾ ਨਹੀਂ ਸੀ ਪਤਾ ਬਾਜੀ ਉਹਨੂੰ ਕਿਤੇ ਉਹ ਸਿਆਣੇ ਬਣੇ ਨਮੋਸ਼ੀ ਖਾਦੀ ਆ ਉਹਦੀ ਵੀ ਇਨੇ ਮੈਨੂੰ ਗਾਲਾਂ ਕੱਢੀਆਂ ਚੁੱਪ ਕਰਕੇ ਖੜਾ ਰਿਆ ਉਹਦੀਆਂ ਗਾਲਾਂ ਆ ਮੁੰਡੇ ਲਾਗੇ ਜੇ ਤੁਹਾਡੇ ਇਹਨਾਂ ਨੂੰ ਪੁੱਛੋ ਲਾਗੇ ਉਹ ਗਾਲਾਂ ਕੱਢਦਾ ਰਿਹਾ ਤੇ ਚੁੱਪ ਕਰਕੇ ਨਹਿਰੇ ਚਲ ਗਿਆ ਵਾ ਨਹਿ ਤੋ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਰੇ ਫੇਰ ਚਲ ਗਿਆ ਵਾ ਕੋਈ țeḍḍi ਜਿਹੋ ਜੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ ਉਹ ਬੱਚੇ ਕੋ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ ਹੀ ਮੰਨਦਾ ਮਾ ਗਈਆਂ ਨੂੰ ਇੱਕ ਸਾਫ ਚਾਹੀਦਾ ਕਿ ਉਹਨੂੰ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਸਾਡਾ ਬੱਚਾ ਬਹੁਤ ਹੀ ਕੀਮਤੀ ਸੀ ਗਾਈ ਮਰ ਕੇ ਪਾਲੇ ਪਾਲੀ ਸਾਡਾ ਇੱਕ ਇੱਕ ਬੱਚਾ ਸੀਗਾ ਸਾਨੂੰ ਅਨਸਾਫ ਚਾਹੀਦਾ ਵਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਨਾਂ ਨੂੰ ਫੜਿਆ ਜਾਵੇ